ਫੋਨ ਆ ਗਿਆ, ਇੱਕ ਮਿੰਟ ਖੜ ਜਾ। ਹੈਲੋ, हाँ, ਕੀ ਚੱਲ रहा है?
ये बड़ी अच्छी बात कही आप।
नहीं, मुझको थोड़ा सा बुखार सा हो गया था, गला सा भी ठीक नहीं चल रहा।
अच्छा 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 अच्छा, ठीक है।
हाँ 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 हाँ, तुम बताओ कैसे चल रहा है सारा कुछ? बस खबरां फ्राई कर रही हूँ। ਐਟਲੀਸਟ ਚੋਰਾਂ ਨੇ ਚੋਰਾਂ ਵਾਲਾ ਕੰਮ ਤਾਂ ਕੀਤਾ ਭਾਈ, ਭੇਸ ਤਾਂ ਨਹੀਂ ਬਦਲਿਆ। ਖੈਰ, ਕੰਮ ਤਾਂ ਨਹੀਂ ਕਰਨਾ ਚਾਹੀਦਾ ਚੋਰੀ, ਵੈਸੇ ਹੈ ਤਾਂ ਗਲਤੀ ਹੈ ਨਾ। ਕਹਿੰਦੇ ਰੁੱਖਾਂ ਦੀ ਘਾਟ ਲੋਕਾਂ ਦੇ ਜੀਵਨ ਪੱਧਰ ਦੇ ਸਮੁੱਚੇ ਢਾਂਚੇ ਲਈ ਖਤਰੇ ਦੀ ਘੰਟੀ। ਪਹਿਲਾਂ ਕਹਿੰਦੇ ਸੀਗੇ ਇੱਕ ਰੁੱਖ ਸੌ ਸੁੱਖ, ਤੇ ਹੁਣ ਕਹਿੰਦੇ ਬਿਨਾਂ ਰੁੱਖ ਹਜ਼ਾਰ ਦੁੱਖ। ਦੁੱਖ ਅਸੀਂ ਚੱਕੀ ਫਿਰਦੇ ਆ ਤੇ ਹੋਣੇ ਹੀ ਆ। ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਬਜ਼ੁਰਗਾਂ ਨੂੰ ਕਿ ਬੋਹੜ ਦੀ ਛਾਂ ਵਰਗਾ, ਤੇ ਹੁਣ ਤਾਂ ਮੈਨੂੰ ਲੱਗਦਾ ਆਉਣ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਬੋਹੜ ਹੁੰਦਾ ਕੀ ਹੈ। ਕਿੱਧਰ ਗਿਆ? ਇੱਥੇ ਵੀ ਨਹੀਂ ਲੱਭ ਰਿਹਾ। ਫਿਰ ਮੈਂ ਰੱਖ ਕਿੱਥੇ ਦਿੱਤਾ? ਚੋਰੀ ਤਾਂ ਨਹੀਂ ਕਿਤੇ ਹੋ ਗਿਆ? ਮੈਂ ਤਾਂ ਰੁਪਈਆ ਵੀ ਲੱਖ ਲਾਇਆ ਸੀ, ਦੁਬਾਰਾ ਕਿੱਥੋਂ ਕਰੂੰਗੀ?
तेरा बाप यहाँ छोड़कर गया था कि तेरी माँ?
ਆ ਦੇਖ, ਆ ਪਿਆ ਮਰ ਜਾਣਾ। ਇਹਦੇ ਚੱਕਰਾਂ 'ਚ ਮੈਨੂੰ ਇੰਨੀ ਟੈਨਸ਼ਨ ਹੋ ਗਈ ਸੀ, ਜਾਨ ਨਿਕਲ ਜਾਂਦੀ ਹੈ। ਫੋਨ ਨੇ ਫੋਨ ਬਿਨਾਂ ਕਿੱਥੇ ਸਰਦਾ ਅੱਜ ਕੱਲ। ਪਰ ਅੱਜ ਕੱਲ ਭਾਈ ਚੋਰੀਆਂ ਵੀ ਤਾਂ ਬਹੁਤ ਹੀ ਜ਼ਿਆਦਾ ਹੋ ਰਹੀਆਂ ਨੇ। ਖੈਰ, ਮੈਂ ਤਾਂ ਚੋਰੀ ਦੀ ਖਬਰ ਪੜ੍ਹੀ ਤੇ ਮੈਂ ਸੋਚਿਆ ਵੀ ਤੁਹਾਨੂੰ ਸੁਣਾ ਹੀ ਦੇਵਾਂ, ਤਾਂ ਹੀ ਤਾਂ ਮੇਰੇ ਮਨ 'ਚ ਡਰ ਪੈਦਾ ਹੋ ਗਿਆ ਵੀ ਕਿਤੇ ਭਾਈ ਚੋਰੀ ਮੇਰਾ ਫੋਨ ਤਾਂ ਨਹੀਂ ਹੋ ਗਿਆ, ਮੈਥੋਂ ਤਾਂ ਲਿਆ ਵੀ ਨਹੀਂ ਜਾਣਾ। ਖਬਰਾਂ ਆਪਾਂ ਪੜ੍ਹਦੇ ਹਾਂ, ਮੈਂ ਤੁਹਾਨੂੰ ਸੁਣਾਉਣੀ ਹੈ ਜਿਹੜੀ ਖਬਰ ਹੋਈ ਹੈ। ਕਹਿੰਦੇ ਚੋਰਾਂ ਨੇ ਟੱਪੀਆਂ ਸਾਰੀਆਂ ਹੱਦਾਂ, ਪਹਿਲਾਂ ਸਕੂਲ ਫਿਰ ਗੁਰੂ ਘਰ ਤੇ ਨਿਸ਼ਾਨਾ। ਜੇ ਤਾਂ ਸਕੂਲਾਂ ਦੇ ਵਿੱਚ ਪੜ੍ਹੇ ਹੁੰਦੇ ਫਿਰ ਤਾਂ ਸਕੂਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਸੀ ਵੀ ਇਹਨਾਂ ਨੂੰ ਆਹ ਕੰਮ ਕਰਨਾ ਪੈਂਦਾ, ਤੇ ਜੇ ਕਿਤੇ ਗੁਰਦੁਆਰੇ ਵੜੇ ਹੁੰਦੇ ਤੇ ਆਹ ਨੌਬਤ ਆਉਣੀ ਨਹੀਂ ਸੀ।
शाबाश बेटा।
ਖੈਰ, ਚੋਰਾਂ ਨੇ ਤਾਂ ਆਪਣੀ ਚੋਰੀ ਓ ਕੀਤੀ ਹੈ, ਨਹੀਂ ਤਾਂ ਇੱਥੇ ਬਹੁਤ ਸਾਰੇ ਅਹ, ਕਹਿ ਲਓ ਕਿ ਸਾਧ ਬਣ ਕੇ ਦਿਲ ਦੇ ਵਿੱਚ ਕੁਝ ਹੋਰ ਹੁੰਦਾ, ਅੰਦਰੋਂ ਕੁਝ ਹੋਰ ਹੁੰਦਾ, ਹਨਾ। ਅਹ, ਕਈ ਸਿਆਸਤਦਾਨ ਸਾਡੇ ਪਾ ਕੇ ਕੱਪੜੇ ਤੇ ਅੰਦਰੋਂ ਚੋਰੀਆਂ ਕਰਦੇ ਫਿਰਦੇ ਨੇ, ਲੋਕਾਂ ਨੂੰ ਲੁੱਟਦੇ ਨੇ ਤੇ ਫਿਰ ਗੁਰਦੁਆਰਿਆਂ ਦੇ ਵਿੱਚ ਮੱਥੇ ਟੇਕਦੇ ਫਿਰਦੇ ਨੇ। ਐਟਲੀਸਟ ਚੋਰਾਂ ਨੇ ਚੋਰਾਂ ਵਾਲਾ ਕੰਮ ਤਾਂ ਕੀਤਾ ਭਾਈ, ਭੇਸ ਤਾਂ ਨਹੀਂ ਬਦਲਿਆ। ਖੈਰ, ਕੰਮ ਤਾਂ ਨਹੀਂ ਕਰਨਾ ਚਾਹੀਦਾ ਚੋਰੀ, ਵੈਸੇ ਹੈ ਤਾਂ ਗਲਤੀ ਹੈ ਨਾ। ਕਹਿੰਦੇ ਰੁੱਖਾਂ ਦੀ ਘਾਟ ਲੋਕਾਂ ਦੇ ਜੀਵਨ ਪੱਧਰ ਦੇ ਸਮੁੱਚੇ ਢਾਂਚੇ ਲਈ ਖਤਰੇ ਦੀ ਘੰਟੀ। ਪਹਿਲਾਂ ਕਹਿੰਦੇ ਸੀਗੇ ਇੱਕ ਰੁੱਖ ਸੌ ਸੁੱਖ, ਤੇ ਹੁਣ ਕਹਿੰਦੇ ਬਿਨਾਂ ਰੁੱਖ ਹਜ਼ਾਰ ਦੁੱਖ।
ਦੁੱਖ ਅਸੀਂ ਚੱਕੀ ਫਿਰਦੇ ਹਾਂ ਤੇ ਹੋਣੇ ਹੀ ਆ। ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਬਜ਼ੁਰਗਾਂ ਨੂੰ ਕਿ ਬੋਹੜ ਦੀ ਛਾਂ ਵਰਗਾ, ਤੇ ਹੁਣ ਤਾਂ ਮੈਨੂੰ ਲੱਗਦਾ ਆਉਣ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਬੋਹੜ ਹੁੰਦਾ ਕੀ ਹੈ। ਹਜੇ ਤਾਂ ਕੋਈ ਗੱਲ ਨਹੀਂ ਬੱਚੂ, ਟਾਈਮ ਲੱਗਣਾ ਤੇ ਉਦੋਂ ਪਤਾ ਲੱਗਣਾ ਜਦੋਂ ਸਾਹ ਨਾ ਆਇਆ। ਰੁੱਖ ਲਾਉਂਦੇ ਨਹੀਂ ਨਾ ਤੁਸੀਂ। ਆ ਜਿਹੜੀ ਆਪਣੇ ਬੈਨੀਫਿਟ ਵਾਸਤੇ ਇਹਨਾਂ ਨੂੰ ਲੱਗਦਾ ਕਿ ਅਸੀਂ ਰੁੱਖ ਵੱਢੀ ਜਾਂਦੇ ਹਾਂ, ਅਸੀਂ ਪੈਸੇ ਕਮਾਈ ਜਾਂਦੇ ਹਾਂ, ਜੇ ਰੁੱਖ ਹੀ ਵੱਢਤੇ ਤੇ ਫਿਰ ਅੱਗੇ ਬਚਣਾ ਕੀ ਆ?
ये बड़ी अच्छी बात कही आप।
ਕੋਈ ਗੱਲ ਨਹੀਂ, ਕੁਦਰਤ ਹੈ, ਵਾਰੀ ਤਾਂ ਉਹਦੀ ਵੀ ਆਊਗੀ। ਕਰ ਲਓ ਜੋ ਕਰਨਾ, ਫਿਰ ਦੱਬ ਕੇ ਕਰੀ ਚੱਲੋ। ਹੈਂ,
अच्छा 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 अच्छा, ठीक है।
ਲਾਲਚੀ ਹੋਏ ਪਏ ਨੇ ਲੋਕ, ਇਹ ਆਪਣਾ ਹੀ ਵੇਖਦੇ ਆ, ਇਹਨਾਂ ਨੂੰ ਐਂ ਨਹੀਂ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਹੀ ਔਖਾ ਹੋਣਾ। ਖੈਰ ਮੈਂ ਕੀ ਕਰੂੰਗੀ ਇਕੱਲੀ ਮੱਤਾਂ ਦੇ ਕੇ, ਗੱਲ ਤਾਂ ਆਪਣੇ ਦਿਲ ਦੀ ਵੀ ਹੁੰਦੀ ਹੈ, ਤੁਹਾਨੂੰ ਕਿਹੜਾ ਦਿਖਦਾ ਨਹੀਂ। ਪਹਿਲਾਂ ਕਦੇ ਹੁੰਦਾ ਸੀਗਾ ਅਸੀਂ ਅਹ ਰੁੱਖ ਥੱਲੇ ਪੈਣਾ, ਏਸੀ ਪੱਖੇ ਦਾ ਤਾਂ ਹੁੰਦਾ ਹੀ ਨਹੀਂ ਸੀ ਜਮਾਂ ਵੀ, ਤੇ ਹੁਣ ਤੇ ਜਦੋਂ ਦੇ ਏਸੀ ਚੱਲੇ ਨੇ ਰੁੱਖ ਰੱਖ ਤਾਂ ਕਿਤੇ ਲੱਭਦੇ ਨਹੀਂ ਆ ਤੇ ਬਿਮਾਰੀਆਂ ਹੋਰ ਵੱਧ ਗਈਆਂ।
ਅਰੇ ਬੱਸ ਕਰ ਭਾਈ।
ਹਜੇ ਤਾਂ ਟਾਈਮ ਹੋਰ ਆਊਗਾ, ਹਜੇ ਤਾਂ ਵੇਖੀ ਜਾਇਓ ਝੱਟ ਤੁਸੀਂ, ਬੰਦੇ ਬਣ ਜਾਓ ਬੰਦੇ। ਹਾਂ,
अबे जल्दी बोल, कल सुबह पनवेल निकलना है।
ਭਾਰਤ ਦੇ ਵਿੱਚ ਪਹਿਲਾ ਸ਼ੋਰੂਮ ਖੋਲ੍ਹਣ ਲਈ ਤਿਆਰ ਹੈ ਟੈਸਲਾ।
तो हो गया ना फैसला।
ਇਹ ਤੇ ਸਾਨੂੰ ਫੰਡ ਨਹੀਂ ਸੀ ਦਿੰਦੇ ਤੇ ਇੱਥੇ ਸਾਡੇ ਫੰਡ ਕਮਾਉਣਾ ਹੈ ਇਹਨਾਂ ਨੇ। ਐਲਨ ਮਸਕ ਦੀ ਜਿਹੜੀ ਕੰਪਨੀ ਹੈ ਅਮਰੀਕੀ, ਉਹਨੇ ਫੈਸਲਾ ਲਿਆ ਕਿ ਭਾਰਤ ਦੇ ਵਿੱਚ ਸ਼ੋਰੂਮ ਖੋਲ੍ਹ ਹੀ ਦਈਏ। ਹੁਣ ਸੋਚਣਾ ਤਾਂ ਪੈਣਾ ਹੀ ਸੀ, ਕਿਉਂਕਿ ਹੁਣ ਸਾਡੇ ਵਾਲਿਆਂ ਨੂੰ ਤਾਂ ਡਿਪੋਰਟ ਕਰੀ ਜਾਂਦੇ ਨੇ। ਇਹਨਾਂ ਨੇ ਸੋਚਿਆ ਕਿ ਡਿਪੋਰਟ ਕਰਤਾ, ਭਾਰਤ ਭੇਜ ਦਿੱਤਾ, ਕਿਉਂ ਨਾ ਸਰਵਿਸ ਜਿਹੜੀ ਹੈ ਇਹਨਾਂ ਨੂੰ ਇੱਥੇ ਦੇ ਦਿੱਤੀ ਜਾਵੇ। ਵੀ ਭਾਰਤ ਵਿੱਚ ਰਹਿ ਕੇ ਅਮਰੀਕਾ ਵਾਲੀਆਂ ਮੌਜਾਂ ਹੈ ਕਿ ਨਾ, ਹੈ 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 ਕਿ ਨਾ। ਪਰ ਇਹਨੂੰ ਵੇਖ ਕੇ ਤਾਂ ਨਾ ਮੈਨੂੰ ਇੱਕ ਗਾਣਾ ਯਾਦ ਆ ਗਿਆ। ਉਹ ਕਹਿੰਦੇ ਕਿ ਭਾਰਤ ਆ ਗਏ, ਕਹਿੰਦੇ ਵੀ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਅਮਰੀਕਾ ਨੂੰ ਕੰਮ ਤੇ ਜਾਵਾਂ। ਖੈਰ ਡਾਲਰ ਤਾਂ ਉੱਥੇ ਕਮਾਉਣੇ ਨੇ, ਪਰ ਇਹ ਕਮਾਉਣ ਨਹੀਂ ਨਾ ਦਿੰਦੇ, ਡਿਪੋਰਟ ਜੋ ਕਰੀ ਜਾਂਦੇ ਨੇ ਸਾਡੇ ਜਵਾਕਾਂ ਨੂੰ। ਹਾਂ, ਰੰਗਲਾ ਪੰਜਾਬ ਮਿਸ਼ਨ ਰੁਜ਼ਗਾਰ, ਪੰਜਾਹ ਲੱਖ ਤੋਂ ਵੱਧ ਨੌਜਵਾਨਾਂ ਨੂੰ। ਇੱਕ ਤਾਂ ਮੱਖੀ ਨਹੀਂ ਤੰਗ ਕਰ ਰਹੀ ਹੈ, ਬੜਾ ਲਹੂ ਪੀਤਾ ਹੈ, ਮੱਖੀਆਂ ਦਾ ਸੀਜ਼ਨ ਜੋ ਆ ਗਿਆ ਭਾਈ। ਕਹਿੰਦੇ ਰੰਗਲਾ ਪੰਜਾਬ ਆ ਫੇਰ ਆ ਗਈ, ਇਹ ਮੇਰੀ ਦੁਸ਼ਮਣ ਬਣੀ ਆ, ਇਹ ਨਹੀਂ ਮੈਨੂੰ ਪ੍ਰੋਗਰਾਮ ਕਰਨ ਦਿੰਦੀ ਅੱਜ। ਕਾਹਨੂੰ ਮੈਂ ਕੋਈ ਖਬਰ ਫਰਾਈ ਕਰ ਲਾਂ, ਮੇਰਾ ਤਾਂ ਦਿਲ ਕਰਦਾ ਇਹਨੂੰ ਹੀ ਫਰਾਈ ਕਰ ਦੇਵਾਂ ਜਿਹਨੇ ਮੇਰਾ ਲਹੂ ਪੀਤਾ ਆ। ਫਰਾਈ ਦੇ ਨਾਮ ਤੋਂ ਭੱਜ ਗਈ ਨਾ, ਹਾਂ, ਕਾਫੀ ਇੰਨਾ ਮੇਰਾ।
रख रख तेरी माँ की रख।
ਰੰਗਲਾ ਪੰਜਾਬ ਦਾ ਮਿਸ਼ਨ ਰੁਜ਼ਗਾਰ, ਪੰਜਾਹ ਲੱਖ ਤੋਂ ਵੱਧ ਮਿਲੀਆਂ ਨੌਜਵਾਨਾਂ ਨੂੰ ਨੌਕਰੀਆਂ। ਬਈ ਕਿਹੜੇ ਡਿਪਾਰਟਮੈਂਟ ਦੇ ਵਿੱਚ, ਮੈਨੂੰ ਵੀ ਦੱਸ ਦਿੰਦੇ। ਅਸੀਂ ਤਾਂ ਇੱਥੇ ਰੋਟੀ ਖਾਣ ਕੰਨੀ ਤਰਸਦੇ ਹਾਂ, ਸਾਨੂੰ ਖਬਰਾਂ ਫਰਾਈ ਕਰ ਕਰਕੇ ਰੋਟੀਆਂ ਖਾਣੀਆਂ ਪੈਂਦੀਆਂ। ਸਾਨੂੰ ਵੀ ਦੇ ਦਿਓ ਨੌਕਰੀ, ਅਸੀਂ ਤਾਂ ਆਪ ਬੇਰੁਜ਼ਗਾਰ ਫਿਰਦੇ ਹਾਂ।
ਕਮਾਲ ਹੋਈ ਪਈ ਹੈ। ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਤੁਹਾਡੇ ਤੇ ਸਿਆਸਤਦਾਨਾਂ ਤੇ ਰੋਟੀਆਂ ਸੇਕਦੇ ਹਾਂ, ਫਿਰ ਹੋਰ ਕੀ ਕਰੀਏ? ਰੋਟੀਆਂ ਹੀ ਸੇਕਣੀਆਂ, ਨੌਕਰੀ ਤਾਂ ਤੁਸੀਂ ਸਾਨੂੰ ਦੇਣੀਆਂ ਨਹੀਂ।
चल झूठी।
ਜੇ ਦਿੱਤੀਆਂ ਵੀ ਹੋਣਗੀਆਂ ਤਾਂ ਚੰਗੀ ਗੱਲ ਹੈ, ਤੇ ਜਿਹਨਾਂ ਨੂੰ ਨਹੀਂ ਮਿਲੀਆਂ ਅਖਬਾਰਾਂ 'ਚ ਹੀ ਰਹਿ ਗਈਆਂ ਫਿਰ ਉਹ ਤਾਂ। ਵੈਸੇ ਮਿਲੀਆਂ ਕਿਹੜੀ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਐਨੀ ਜਾਣਕਾਰੀ ਜੁਗਨੀ ਕਿੱਥੇ ਰੱਖਦੀ ਹੈ।
अगर हम करें तो करें क्या, बोले तो बोले क्या।
ਆ ਚੀਮਾ ਬਾਈ ਨੇ ਕੀ ਕਰਤਾ ਹੁਣ? ਟਰੰਪ ਨੂੰ ਜਵਾਬ ਦੇਣੋਂ ਹਟਦਾ ਹੀ ਨਹੀਂ ਪਤੰਦਰ। ਕਹਿੰਦਾ ਜਿਹੜੇ ਕਹਿੰਦੇ ਨੇ ਅਮਰੀਕਾ ਵਿੱਚ ਕੱਢ ਦੇਣਾ ਮੈਨੂੰ, ਮੈਂ ਆਪ ਨਹੀਂ ਜਾਂਦਾ, ਸਿੱਧਾ ਡੱਬਾ ਜਾਊਗਾ।
झूठ पे झूठ, झूठ पे झूठ बोलती जा रही है।
ਕਹਿੰਦੇ ਇੱਥੇ ਕਰਕੇ ਸਕੈਮ ਯੂਕੇ ਚਲੇ ਜਾਂਦੇ ਆ, ਮੇਰੇ ਨਾਂ ਤੇ ਖਰੀਦ ਕੇ ਤੂੰ ਸ਼ੇਅਰ ਰੱਖ ਲਈ। ਉਹ ਭਰਾਵਾ, ਸਟਾਰਮਰ ਹੋਈ ਤੱਤੇ ਹੋਏ ਫਿਰਦੇ ਨੇ ਗਾਣਾ ਸੁਣ ਕੇ, ਇਹ ਨਹੀਂ ਪਤਾ ਵੀ ਉਹਨਾਂ ਤੱਕ ਖਬਰ ਪਹੁੰਚ ਗਈ ਹੋਵੇ।
शाबाश बेटा।
ਯੂਕੇ ਵਾਲੇ ਤਾਂ ਪਹਿਲਾਂ ਸਟ੍ਰਿਕਟ ਸੀ, ਉਹਨਾਂ ਨੂੰ ਹੋਰ ਸਟ੍ਰਿਕਟ ਕਰ ਦੇਣਾ। ਹਜੇ ਤਾਂ ਉੱਥੋਂ ਖਬਰ ਆਈ ਆਈ ਸੀ, ਹੁਣ ਇਹ ਨਹੀਂ ਪਤਾ ਵੀ ਜਹਾਜ਼ ਹੋਰ ਨਾ ਆ ਜਾਵੇ। ਤੇ ਟਰੰਪ ਨੂੰ ਤੇ ਚੈਲੰਜ ਕਰੀ ਜਾਂਦਾ, ਤੇ ਉਦੋਂ ਦੁਬਈ ਵਾਲਿਆਂ ਨੂੰ ਵੀ ਕਹਿ ਦਿੱਤਾ, ਕਹਿੰਦੇ ਸਾਡਾ ਤਾਂ ਪੁਲਿਸ ਸਾਥ ਦਿੰਦੀ ਹੈ ਤੇ ਅਰਬ ਦੇ ਵਿੱਚ ਕੀਤੀ ਖੱਲੀ ਬੱਲੀ ਏ। ਵੀ ਭਰਾਵਾ, ਅਮਰੀਕਾ, ਕੈਨੇਡਾ ਆ ਜਿਹੜਾ ਬਾਹਰਲੇ ਦੂਜੇ ਤਾਂ ਸਟ੍ਰਿਕਟ ਹੋ ਹੀ ਗਏ ਨੇ, ਹੁਣ ਜਿਹੜੇ ਗਰੀਬ ਵਿਚਾਰੇ ਦੁਬਈ ਬੈਠੇ ਨੇ ਉਹਨਾਂ ਨੂੰ ਤਾਂ ਬਹਿ ਜਾਣ ਦੇ, ਕਿਤੇ ਇਹ ਨਾ ਹੋਵੇ ਉਹਨਾਂ ਨੂੰ ਉੱਥੋਂ ਹੀ ਡਿਪੋਰਟ ਕਰਾ ਦੇਵੇ। ਪਰ ਵੈਸੇ ਇੱਕ ਗੱਲ ਹੈ, ਜੇ ਇੱਥੇ ਇੰਡੀਆ ਆ ਗਏ ਤੇ ਇਹਨਾਂ ਨੇ ਇੱਥੋਂ ਵੀ ਡਿਪੋਰਟ ਹੋ ਜਾਣਾ। ਕਿਉਂ? ਕਿਉਂਕਿ ਪੰਜਾਬੀ ਤਾਂ ਇਹਨਾਂ ਨੂੰ ਆਉਂਦੀ ਨਹੀਂ ਨਾ। ਅੱਜ ਮਾਂ ਬੋਲੀ ਜੋ ਦਿਵਸ ਹੈ। ਫੋਨ ਆ ਗਿਆ, ਇੱਕ ਮਿੰਟ ਖੜ ਜਾ। ਹੈਲੋ, हाँ, ਕੀ ਚੱਲ रहा है?
ये बड़ी अच्छी बात कही आप।
नहीं, मुझको थोड़ा सा बुखार सा हो गया था, गला सा भी ठीक नहीं चल रहा।
अच्छा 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 अच्छा, ठीक है।
हाँ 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 हाँ, तुम बताओ कैसे चल रहा है सारा कुछ? बस खबरां फ्राई कर रही हूँ। क्या हो गया है? ਆ ਮੱਖੀ ਨੇ ਬੜਾ ਜੀਣਾ ਦੁੱਭਰ ਕਰਿਆ ਪਿਆ ਹੈ। ਕੀ ਕਰਾਂ, ਇੱਕ ਤਾਂ ਮੈਨੂੰ ਤੁਹਾਡੀ ਬੋਲੀ ਹੋਈ ਨਹੀਂ ਸਮਝ ਆਉਂਦੀ ਹੈਗੀ। ਨਾ ਭੈਣਾ, ਮੈਥੋਂ ਤਾਂ ਤੁਹਾਡੇ ਥਾਰੇ ਮਾਰੇ 'ਚ ਹੁੰਦੇ ਨਹੀਂ ਹੈ, ਮੈਨੂੰ ਤਾਂ ਮੇਰੀ ਪੰਜਾਬੀ ਉਹ ਸੌਖੀ ਲੱਗਦੀ ਹੈ, ਤੇ ਜੇ ਮੇਰੇ ਨਾਲ ਗੱਲ ਕਰਨੀ ਤੇ ਪੰਜਾਬੀ 'ਚ ਕਰਿਆ ਕਰ, ਨਹੀਂ ਤੇ ਨਾ ਕਰਿਆ ਕਰ। ਹਾਂ, ਤੁਹਾਡੇ ਬੋਲਣ ਨੂੰ ਤੁਹਾਡਾ ਮੂੰਹ ਟੁੱਟਦਾ, ਦੱਸੋ ਹੈਂ। ਅਸੀਂ ਇੱਥੇ ਸਾਡੇ ਪੰਜਾਬ 'ਚ ਆ ਕੇ ਕਹਿ ਦਿੰਦੇ ਨੇ ਕਿ ਸਾਨੂੰ ਹਿੰਦੀ ਮੇ ਬਾਤ ਕਰੋ ਹਮਾਰੇ ਸਾਥ, ਹਮ ਹਿੰਦੀ ਮੇ। ਚੱਲ ਹਿੰਦੀ ਦੀ ਵੀ ਰਿਸਪੈਕਟ ਕਰਦੇ, ਪਰ ਮਾੜੀ ਮੋਟੀ ਪੰਜਾਬੀ ਵੀ ਬੋਲ ਲਓ। ਜਿੱਥੇ ਤੁਸੀਂ ਰਹਿੰਦੇ ਹੋ ਉੱਥੋਂ ਦੀ ਬੋਲੀ ਤਾਂ ਤੁਹਾਨੂੰ ਹੋਣੀ ਚਾਹੀਦੀ ਹੈ ਕਿ ਨਹੀਂ? ਇਹ ਤਾਂ ਚੱਲ ਦੂਜੀ ਗੱਲ ਹੈ, ਤੇ ਜਿਹੜੇ ਸਾਡੇ ਇੱਥੋਂ ਦੇ ਨੇ, ਇੱਥੋਂ ਇੱਥੋਂ ਦਿਆਂ ਨੂੰ ਨਹੀਂ ਬੋਲਣੀ ਆਉਂਦੀ। ਇੱਥੇ ਮਾਵਾਂ ਜਵਾਕਾਂ ਨੂੰ ਕਹਿ ਦਿੰਦੀਆਂ ਬੇਟਾ ਇਧਰ ਆਓ, ਬੇਟੇ ਐਸੇ ਕਰੋ, ਵੀ ਜੇ ਤੁਸੀਂ ਪੰਜਾਬੀ 'ਚ ਕਹਿ ਲਓਗੇ ਘਸ ਜੂਗਾ ਤੁਹਾਨੂੰ।
अगर हम करें तो करें क्या, बोले तो बोले क्या।
ਕਹਿੰਦੇ ਜਿਹੜੀ ਗਾਲ ਪੰਜਾਬੀ ਦੇ ਵਿੱਚ ਮਾਂ ਬੋਲੀ ਵਿੱਚ ਕੱਢੀ ਹੋਈ ਨੀ ਗੀ, ਉਹਦਾ ਸਵਾਦ ਹੀ ਨਹੀਂ ਆਇਆ।
शाबाश बेटा।
ਖੈਰ ਗਾਲਾਂ ਕੱਢਣੀਆਂ ਨਹੀਂ ਚਾਹੀਦੀਆਂ, ਗਲਤ ਨੇਗੀਆਂ ਕਿ ਮਾਂ ਬੋਲੀ ਜਿਹੜੀ ਉਹਨੂੰ ਭੁੱਲਣੀ ਨਹੀਂ ਚਾਹੀਦੀ। ਮਾਸੀ ਦਾ ਬਾਅਦ ਚੋਂ ਕੰਮ ਆਊ, ਸਭ ਤੋਂ ਜ਼ਿਆਦਾ ਨਿੱਘ ਤਾਂ ਮਾਂ ਹੀ ਦਿੰਦੀ ਹੈ ਨਾ। ਸੋ ਮਾਸੀ ਨੂੰ ਫੇਰ ਪੜ੍ਹ ਲਿਓ, ਪਹਿਲਾਂ ਆਪਣੀ ਪੰਜਾਬੀ ਤਾਂ ਸਹੀ ਤਰੀਕੇ ਨਾਲ ਬੋਲਣੀ ਸਿੱਖ ਲਿਓ। ਮੈਨੂੰ ਤਾਂ ਉਹ ਗੱਲ ਯਾਦ ਆ ਗਈ, ਕਹਿੰਦੇ ਗੈਰਾਂ ਦੇ ਨਾਲ ਐਵੇਂ ਨਾ ਤੂੰ ਤੋਲ ਪੰਜਾਬੀ ਨੂੰ, ਤੇਰੀ ਮਾਂ ਦੀ ਬੋਲੀ ਹੈ, ਤੂੰ ਬੋਲ ਪੰਜਾਬੀ ਨੂੰ।
ये बड़ी अच्छी बात कही आप।
ਕਿਉਂ ਨਹੀਂ ਬੋਲਦੇ, ਕੀ ਗੱਲ ਹੈ, ਹੈਂ?
ਮੈਨੂੰ ਤਾਂ ਲੱਗਦਾ ਇਹਨਾਂ ਨੂੰ ਡਿਪੋਰਟ ਕਰ ਦੇਣਾ ਚਾਹੀਦਾ ਜਿਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਇੱਥੋਂ। ਖੈਰ, ਐਨ ਆਰ ਆਈ ਵਾਲੇ ਮੈਨੂੰ ਨਾ ਡਿਪੋਰਟ ਕਰ ਦੇਣ, ਮੈਂ ਤਾਂ ਪੰਜਾਬੀ ਬੋਲ ਰਹੀ ਹਾਂ, ਮੈਨੂੰ ਕਿਉਂ ਕਰਨਗੇ? ਮੈਂ ਚੱਲੀ ਹਾਂ ਜੀ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ 'ਚ।